ਜੀ ਨਿਹਣ ਦੇਵੀ ਰੋਡ ਤੇ ਆਨੰਦਪੁਰ ਸਾਹਿਬ ਜੀ ਆਪਾਂ ਤੁਹਾਨੂੰ ਕੁਝ ਸਮਾਂ ਪਹਿਲਾਂ ਬਾਡੀ ਸਰਵਸ ਦੇ ਪੰਜ ਤਰ੍ਹਾਂ ਦੇ ਜੂਸ ਦੇ ਕੇ ਗਏ ਸੀ ਹਾਂਜੀ ਉਹ ਵਰਤਨ ਤੋਂ ਪਹਿਲਾਂ ਤੁਹਾਨੂੰ ਕੀ ਕੀ ਪ੍ਰੋਬਲਮਾਂ ਸੀ ਪਹਿਲਾਂ ਜੀ ਲੱਕ ਦਰਦ ਰਹਿੰਦੀ ਸੀ ਜੀ ਫਿਰ ਮੇਰੇ ਬੇਟਾ ਹੋਇਆ ਡਿਲੀਵਰੀ ਤੋਂ ਬਾਅਦ ਜਿਆਦਾ ਦਰਦਾਂ ਲੱਗਦੀ ਰਹੀ ਮੱਤਾ ਬਾਹਾਂ 'ਚ ਹੋਣ ਦੀ ਝੂਕ ਕੇ ਕੰਮ ਨਹੀਂ ਹੁੰਦਾ ਤਾਂ ਜੀ ਅੱਛਾ ਜੀ ਉਸ ਤੋਂ ਬਾਅਦ ਜੀ ਸਰੀਰ 'ਚ ਦਰਦ ਹੁੰਦੀ ਆਈ ਨਾ ਸਰੀਰ 'ਚ ਦਰਦਾਂ ਹੋਣ ਲੱਗ ਗਈ ਸੀ ਜੀ ਜਿਆਦਾ ਠੀਕਾ ਜੀ ਤੇ ਆਪਾਂ ਕਹਿੰਦੇ ਸੀ ਮਤਲਬ ਕਿੰਨੇ ਕ ਸਮੇਂ ਤੋਂ ਪ੍ਰੋਬਲਮਾਂ ਹੋਈਆਂ ਏਜੇ 5-6 ਸਾਲ ਹੋ ਗਏ ਤੇ ਜੀ 5-6 ਸਾਲ ਹੋਇਆ ਡੇਲੀਵਰੀ ਕੇਸ ਹੋਇਆ ਬੱਚਾ ਹੁਣ ਤੋਂ ਬਾਅਦ ਤੁਹਾਨੂੰ ਜਿਹੜੀ ਬੈਕ ਦੀ ਪ੍ਰੋਬਲਮ ਕਾਫੀ ਆ ਗਈ ਹਾਂਜੀ ਚੌਕੇ ਕੁਛ ਵੀ ਨਹੀਂ ਚੱਕ ਸਕਦੀ ਸੀ ਹਾਂਜੀ ਹਾਂਜੀ ਝੁੱਕ ਕੇ ਹੋਰ ਕੀ ਦਿੱਕਤ ਰਗਦੀ ਸੀ ਤੁਹਾਨੂੰ ਹੋਰ ਲੱਤਾਂ ਬਾਹਾਂ ਜਿਆਦਾ ਦਰਦਾਂ ਕਰਦੀ ਸੀ ਕਮਜ਼ੋਰੀ ਫੀਲ ਹੁੰਦੀ ਸੀ ਜਿਆਦਾ ਕਮਜ਼ੋਰੀ ਫੀਲ ਕਰਦੀ ਕੰਮ ਕਰਨ ਨੂੰ ਦਿਲ ਹਾਂਜੀ ਨਹੀਂ ਕਰਦਾ ਸੀ ਨਹੀਂ ਕਰਦਾ ਸੀ ਹਾਂਜੀ ਤੇ ਆਪਾਂ ਤੁਹਾਨੂੰ ਬੋਡੀ ਸਰਵਿਸ ਬੈਕ ਪੰਚਰਾਇ ਜੂਸ ਦਿੱਤੇ ਆ ਅੱਜ ਉਹ ਤੁਸੀਂ ਵਰਤੇ ਆ ਹਾਂਜੀ ਵਰਤਣ ਤੋਂ ਬਾਅਦ ਅੱਜ ਕੀ ਕਹਿਣਾ ਚਾਹੁੰਦੇ ਆ ਤੁਸੀਂ ਜਿਹੜੇ ਪਰਿਵਾਰ ਤੁਹਾਡੀ ਵੀਡੀਓ ਦੇਖਣਗੇ ਉਹਨਾਂ ਨੂੰ ਕੀ ਸੁਨੇਹਾ ਦੇਣਾ ਆਸੀਂ ਐਸ ਨੇ ਦੇਣਾ ਚਾਹਦੇ ਵੀ ਚਲੋ ਤੁਸੀਂ ਵੀ ਮੰਗਾਓ ਮੇਰਾ ਤਾਂ ਠੀਕ ਹੈ ਜੀ ਸਭ ਕੁਝ ਮਤਲਬ ਜੋ ਵੀ ਪ੍ਰੋਬਲਮ ਥੀ ਉਹ ਠੀਕ ਹੋ ਗਈ ਜੀ ਹੁਣ ਤੁਹਾਡੇ ਬੈਕ ਪੇਨ ਕਰਦੀ ਆ ਜੀ ਨਹੀਂ ਜੀ ਹੁਣ ਨਹੀਂ ਕਰਦੀ ਚੋਕ ਕੇ ਸਮਾਨ ਚੱਕ ਲੈਣੇ ਆ ਹਾਂਜੀ ਚੋਕ ਲੈਣੇ ਜਿਹੜੀ ਥਕਾਵਟ ਸੀ ਉਹ ਠੀਕ ਆ ਜੀ ਹਾਂਜੀ ਹਾਂਜੀ ਲੱਤਾਂ ਮਹਾ ਦੁਲਦੀਆਂ ਦੁਖਦੀਆਂ ਸੀ ਹੁਣ ਪੇਨ ਤਾਂ ਨਹੀਂ ਹੁੰਦੀ ਨਹੀਂ ਜੀ ਹੁਣ ਤਾਂ ਠੀਕ ਹੈ ਜੀ ਮਤਲਬ ਕਿ ਬੋਡੀ ਸਾਰਸ ਪੈਕ ਨੂੰ ਵਰਤਣਾ ਚਾਹੀਦਾ ਆ ਹਾਂਜੀ ਹਾਂਜੀ ਵਰਤਣਾ ਚਾਹੀਦਾ ਜੀ ਥੈਂਕ ਯੂ ਬਣੀ ਜੀ